ਕੀ ਹਾਲ ਚਾਲ ਹੈ ਸਾਰਿਆਂ ਦਾ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। Welcome back our YouTube channel Dhanaula couple vlogs. Routine ਦੀ ਤਰ੍ਹਾਂ ਅੱਜ ਫਿਰ ਹੈਗਾ ਸੰਡੇ ਤੇ ਆਪਣੇ ਕੰਮ ਕਾਰ। ਅੱਜ ਆਪਾਂ ਉੱਠੇ ਸੀ 8 ਵਜੇ, ਝਾੜੂ ਲਗਾਤਾ। ਇੱਕ ਸਾਡੇ ਬਾਬੇ ਜੀ ਆਉਂਦੇ ਹੁੰਦੇ ਨੇ ਤੇ ਮੈਂ ਆਪਾਂ ਚਾਹ ਬਣਾਉਣ ਲੱਗ ਗਈ ਸੀ ਤੇ ਹੁਣ ਆਪਾਂ ਕਰਾਂਗੇ ਡਸਟਿੰਗ। ਫਿਰ ਲਾਵਾਂਗੇ ਪੋਚੇ, ਕੱਪੜੇ ਵੀ ਪਏ ਨੇ ਆਪਣੇ ਧੋਣ ਵਾਲੇ, ਉਹ ਵੀ ਧੋਵਾਂਗੇ। ਡਸਟਿੰਗ ਕਰ ਲਈ। ਸਾਡੀ ਫੋਟੋ ਵਿਆਹ ਵਾਲੀ, ਜਿਨ੍ਹਾਂ ਨੇ ਨਹੀਂ ਦੇਖੀ ਸੀ ਦੇਖ ਲਿਓ। ਉਹ ਮਨਵੀਰ ਦੇ ਬਰਥਡੇ ਵਾਲੀ ਆ, ਸੈਕਿੰਡ ਬਰਥਡੇ ਸੀ ਇਹਦਾ, ਮੇਰੇ ਬ੍ਰਦਰ ਦੀ ਫੋਟੋ ਆ। ਆਹ ਮਨਦੀਪ ਦੀ ਫੋਟੋ ਆ, ਦੇਖੋ। ਇੱਕ ਫੋਟੋ ਤੁਹਾਨੂੰ ਹੋਰ ਦਿਖਾਉਣੀ ਆਪਾਂ। ਆ ਦੇਖੋ, ਮਨਦੀਪ ਨੇ ਉਹ ਚੇਅਰ ਤੇ ਸੰਦੀਪ, ਮਨਦੀਪ ਦੇ ਸਿਸਟਰ। ਹੁਣ ਆਪਾਂ ਡਸਟਿੰਗ ਕਰਦੇ ਹਾਂ ਜੀ। ਤੇ ਉਧਰ ਤੁਹਾਨੂੰ ਦਿਖਾ ਰਹੇ ਹੋਣੇ ਕਿਚਨ 'ਚ ਆਲੂ ਰੱਖੇ ਹੋਏ ਨੇ। ਅੱਜ ਸਬਜ਼ੀ ਕੋਈ ਨਹੀਂ ਸੀ ਹੈਗੀ, ਰਾਤ ਦਲੀਆ ਬਣਾਇਆ ਸੀ ਸ਼ਾਮ ਨੂੰ। ਫਿਰ ਹੁਣ ਆਲੂ ਬੋਇਲ ਕਰਕੇ ਤਰੀ ਵਾਲੇ ਆਲੂ ਬਣਾ ਕੇ ਧਨੀਆ ਪਾਵਾਂਗੇ, ਟੇਸਟੀ ਬਣਦੇ ਨੇ। ਬਣਾ ਕੇ ਲਿਆਉਣੇ ਤੁਹਾਨੂੰ ਪਹਿਲਾਂ ਮੈਂ। ਆਪਣੇ ਆਲੂ ਦੇਖੋ ਇੱਧਰ ਛਿਲ ਰਹੇ ਨੇ, ਚੱਲੀ ਜਾਂਦੇ ਨੇ ਨਾ ਜੀ ਆਲੂ। ਆਹ ਅਮਰੂਦ ਸਵੇਰੇ ਸਵੇਰੇ ਮਨਵੀਰ ਨੇ ਉਤਾਰਿਆ ਸੀਗਾ, ਸਵੇਰੇ ਸਵੇਰੇ ਚੱਲੀ ਜਾਂਦਾ ਸੀ ਕੰਮ ਮਨਵੀਰ ਦਾ। ਘੈਂਟ ਅਮਰੂਦ ਦੇਖੋ, ਇੰਨਾ ਕੁ ਟੁੱਟ ਗਿਆ ਡਿੱਗ ਕੇ ਥਾਂ ਤੋਂ। ਆਲੂਆਂ ਦਾ ਕੰਮ ਚੱਲੀ ਜਾਂਦਾ ਜੀ ਕੰਟੀਨਿਊ। ਇੱਧਰ ਆਲੂਆਂ ਦਾ ਹੋ ਜਾਊਗਾ ਕੰਮ ਪੂਰਾ, ਆਪਾਂ ਕਰ ਦਾਂਗੇ ਡਸਟਿੰਗ ਉਹਨੇ ਟਾਈਮ 'ਚ। ਤੇ ਇਹ ਹੈ ਜੀ ਸਾਡੀ ਕਿਚਨ। ਡਸਟਿੰਗ ਕਰਕੇ ਫਿਰ ਮਿਲਦੇ ਹਾਂ ਤੁਹਾਨੂੰ ਆਪਾਂ ਜੀ। ਹੁਣ ਬਣੇ ਰਿਹਾ ਕਰੋ dhanaula Couple Vlogs ਨਾਲ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਗਾਇਸ। ਬਾਰ-ਬਾਰ ਨਾ ਕਹਾਇਆ ਕਰੋ, ਪਲੀਜ਼ ਸਬਸਕ੍ਰਾਈਬ ਕਰ ਦਿਆ ਕਰੋ। ਤੇ ਹੁਣ ਆਪਾਂ ਕਰ ਲਈਏ ਡਸਟਿੰਗ, ਉਦੋਂ ਤੱਕ ਆਪਣੇ ਆਲੂ ਨੇ ਜਿਹੜੇ ਉਹ ਵੀ ਚੰਗੀ ਤਰ੍ਹਾਂ ਰੋਸਟ ਹੋ ਜਾਣਗੇ। ਫਿਰ ਆਪਾਂ ਬਣਾਉਣੇ ਆ ਤਰੀ ਵਾਲੇ ਆਲੂ ਤੇ ਉੱਪਰ ਪਾਵਾਂਗੇ ਧਨੀਆ, ਉਹ ਵੀ ਤੁਹਾਨੂੰ ਲੁੱਕ ਦਿਖਾਵਾਂਗੇ ਆਲੂਆਂ ਦੀ। ਤੇ ਅੱਜ ਸੰਗਰਾਂਦ ਆ, ਮੰਮੀ ਕਹਿੰਦੇ ਸੀ ਮੈਂ ਗੁਰਦੁਆਰਾ ਸਾਹਿਬ ਜਾਣਾ, ਕੋਸ਼ਿਸ਼ ਕਰਾਂਗੇ ਆਪਾਂ ਵੀ ਨਾਲੇ ਤਾਂ ਜ਼ਰੂਰ ਮੱਥਾ ਟੇਕ ਕੇ ਆਵਾਂਗੇ। ਤੇ ਬਣੇ ਰਹੋ ਜੀ dhanaula Couple Vlogs ਨਾਲ। ਹੁਣ ਆਪਾਂ ਡਸਟਿੰਗ ਕਰ ਲਈਏ ਜੀ। ਇਧਰੋਂ ਆਪਾਂ ਨੂੰ ਅਲਾਰਮ ਆਈ ਜਾਂਦਾ ਸੀ ਵੀ ਆਲੂ ਦੇਖ ਲਓ ਭਾਈ, ਆਲੂ ਦੇਖ ਲਓ। ਮਮਾ ਹੋ ਗਏ ਆਲੂ ਆਪਣੇ, ਹੋ ਗਏ, ਤੁਹਾਨੂੰ ਵੀ ਦਿਖਾ ਦਈਏ। ਟੈਂ ਟੈਂ, ਆ ਦੇਖੋ, ਟੈਂ ਟੈਂ। ਗਰਮ ਬਹੁਤ ਨੇ ਭਾਈ, ਕੱਢ ਲਈ ਆਪਾਂ ਇਹਨਾਂ ਨੂੰ। ਅੱਜ ਮਾਈਕ੍ਰੋਵੇਵ ਵੀ ਕਲੀਨ ਕਰਨਾ ਮੈਂ, ਦੇਖੋ ਕਲੀਨ ਕਰਨ ਵਾਲਾ ਹੋ ਗਿਆ ਨਾ ਮਾਈਕ੍ਰੋਵੇਵ, ਕਲੀਨ ਕਰਾਂਗੇ ਇਹਨੂੰ ਆਪਾਂ ਹੁਣ। ਅੱਜ ਨਹੀਂ, ਹਜੇ ਨਹੀਂ ਕਰਦੇ, ਮਤਲਬ ਫੇਰ ਕਰਾਂਗੇ ਠਹਿਰ ਕੇ ਥੋੜਾ ਜਿਹਾ। ਇਹ ਤਾਂ ਕੰਮ ਬਹੁਤ ਪਏ ਨੇ, ਬਹੁਤ ਕੰਮ ਪਏ ਨੇ। ਇਹਨੂੰ ਆਪਾਂ ਰੁੱਕ ਕੇ ਕਲੀਨ ਕਰਾਂਗੇ, ਹਜੇ ਨਹੀਂ ਕਰਦੇ। ਸਟਾਪ।
ਲੋ ਵੀ ਮੰਮਾ, ਹੋ ਗਏ ਆਲੂ। ਦਿਖਾਵਾਂ ਤੁਹਾਨੂੰ, ਇਹਦੇ ਨਾਲ ਦਿਖਾਉਂਦੀ ਫੋਕ ਨਾਲ। ਦੇਖੋ, ਹੋ ਗਏ ਨਾ, ਦੇਖੋ। ਲਓ ਜੀ, ਫਾਈਨਲੀ ਆਪਾਂ ਅੱਜ ਡੈਡੀ ਦਾ ਪਲਾਸਟਰ ਆਪ ਹੀ ਖੋਲਣ ਲੱਗੇ ਆ। ਐ ਨਹੀਂ ਐ ਤਾਂ ਆਪਾਂ ਸਟਾਫ ਨਰਸ, ਐਡੀ ਨਹੀਂ ਗੱਲ ਹੈਗੀ। ਤੇ ਕਿਉਂਕਿ ਪੈਰ ਨਾ ਥੋੜਾ ਜਿਹਾ ਅੰਦਰੋਂ ਮਤਲਬ ਜਿਵੇਂ ਧੋਤਾ ਨਹੀਂ, ਹੁਣ ਹੋਰ ਹੀ ਹੋ ਗਿਆ, ਰੁੱਖਾ ਜਿਹਾ ਗੰਦਾ ਜਿਹਾ ਲੱਗਣ ਲੱਗ ਗਿਆ।
ਮੈਂ MBBS ਹਾਂ।
ਤੇ ਆਪਾਂ ਖੋਲਦੇ ਆਂ ਪਲਾਸਟਰ, ਫਿਰ ਮਸਾਜ ਕਰਿਆ ਕਰਾਂਗੇ ਤੇ ਮੱਲਮ ਮਲ ਦਿਆ ਕਰਾਂਗੇ, ਗਰਮ ਪੱਟੀ ਬੰਨ ਲਿਆ ਕਰਨਗੇ। ਦੇਖਦੇ ਨੇ ਖੋਲ ਕੇ। ਇੱਧਰ ਤੁਹਾਨੂੰ ਦਿਖਾਉਣੇ ਆ MD Saab.
ਮੈਂ ਫਿਜ਼ੀਓਥੈਰੇਪੀ ਵਾਲਾ।
ਫਿਜ਼ੀਓਥੈਰੇਪਿਸਟ, ਮੈਂ ਸਟਾਫ ਨਰਸ, ਆਏ ਨਹੀਂ ਗੱਲ ਹੈਗੀ। ਆਪਾਂ ਖੋਲਦੇ ਆਂ ਜੀ ਅੱਜ ਪਲਾਸਟਰ, ਤੁਹਾਨੂੰ ਦਿਖਾਉਣੇ ਆ, ਠੀਕ ਆ। MD Saab ਬੰਨਦੇ ਨੇ ਅੱਜ। ਵਾਹਿਗੁਰੂ। ਆਏ ਨਾ ਖਲਾਰਾ ਪਾਓ ਸਰ, ਮੈਂ ਸਫਾਈਆਂ ਕਰਕੇ ਪੋਚੇ ਲਾ ਹਟੀ।
ਲਾ ਲਾ।
ਦੇਖੋ ਜੀ, ਮੈਂ ਹੁਣ ਇੱਥੇ ਬੈਠਦੀ ਆਈ ਤਾਂ ਫਿਰ ਮੈਥੋਂ ਖੜਿਆ ਨਹੀਂ ਜਾਂਦਾ ਇੰਨਾ ਟਾਈਮ ਤਾਂ।
ਇਹ ਕਰਦੀ ਬਹੁਤ ਆ। ਪਲਾਸ ਤਾਂ ਲਿਆਉਣਾ ਸੀਗਾ ਇੱਕ ਵਾਰ। ਮੈਂ ਵੀ ਮਿਸਤਰੀਆਂ ਦੇ ਸੰਦ ਚੱਕ ਲਿਆਂਦੇ, ਮਿਸਤਰੀਆਂ ਵਾਲੇ।
ਹੁਣ ਵੀਰ ਵੀ ਆ ਕੇ ਖੇਡਦਾ ਸੀ ਬਾਰੇ ਬੈਟ ਬਾਲ।
ਹਾਂ।
doctor ਮਨਦੀਪ ਸਿੰਘ ਆ ਗਏ ਨੇ ਇੱਥੇ ਪਲਾਸਟਰ ਖੋਲ੍ਹਣ ਲਈ, ਮਕੈਨਿਕ।
doctor ਮਕੈਨਿਕ ਹੋਰ ਕੁਝ ਵਰਡ ਬੋਲ ਦਿੰਦਾ।
ਉਹ ਇੱਥੇ ਨਾ ਮਾਰੇ
ਲਓ ਜੀ, ਆਪਾਂ ਹੁਣ ਪਲਾਸਟਰ ਪਹਿਲਾਂ ਖੋਲ ਲਈਏ, ਫਿਰ ਮਿਲਦੇ ਆ ਤੁਹਾਨੂੰ, ਠੀਕ ਆ।
ਓਏ, ਹਿੱਲਣ ਲੱਗ ਗਿਆ, ਗਿੱਟਾ ਹਿੱਲ ਜਾਂਦਾ।
ਹਾਂ, ਇੱਥੇ ਮਨਵੀਰ ਸਰਾਣਾ ਲੈ ਕੇ ਆ, ਥੱਲੇ ਸਰਾਣਾ ਧਰ ਦੇ।
ਉਹ ਲੋਈ ਚੱਕ।
ਲਓ, ਜੱਦੋ ਜਹਿਦ ਕਰਕੇ ਆਪਾਂ ਲਵੇ ਲਾ ਹੀ ਲਿਆ ਕੰਮ। ਕਦੇ ਪਲਾਸ ਦੀ ਹੈਲਪ, ਕਦੇ ਕੈਂਚੀ ਦੀ ਹੈਲਪ, ਜੱਟ ਸੌਦਾ, ਕਦੇ ਕਰਦ ਦੀ ਹੈਲਪ।
ਆ ਲਾ ਲਾ।
ਵਿੱਚ ਹੀ ਪੇਸ਼ੈਂਟ ਆਪ ਦੱਸ ਰਿਹਾ ਵੀ ਇੱਧਰੋਂ ਇੱਧਰ ਨੂੰ ਲਾਹੋ, ਇੱਧਰੋਂ ਐਂ ਕਰੋ, ਇਹਨੂੰ ਐਂ ਕਰੋ। ਪੇਸ਼ੈਂਟ doctor ਨੂੰ ਵੱਧ ਪੇਸ਼ੈਂਟ ਨੂੰ ਪਤਾ ਵੀ ਕਿਵੇਂ ਖੋਲਣਾ ਮੇਰਾ ਪਲਾਸਟਰ। ਲੈ ਲਿਆ ਕੰਮ ਆਪਾਂ। ਜੱਟ ਤਾਂ ਫਿਰ ਤੁਹਾਨੂੰ ਪਤਾ ਹੀ ਆ, ਘਰ ਵਾਲੇ ਸੰਦਾਂ ਨਹੀਂ ਚੱਕ ਦਿੰਦੇ ਨੇ ਕੰਮ।
ਵਾਹਿਗੁਰੂ।
ਵਾਹਿਗੁਰੂ ਜੀ। ਲਓ ਜੀ, ਲਓ ਲਓ ਲਓ।
ਖੜ ਜਾ, ਖੜ ਜਾ, ਕਾਹਲੀ ਨਾ ਕਰ।
ਡੈਡੀ ਨੂੰ ਅੱਚ ਵੀ ਹੋਈ ਪਈ ਇੰਨੇ ਦਿਨ।
ਤੇ ਇੱਧਰ ਹਿਲਿਆ ਗੋਟਾ ਨਾ ਹਿਲਿਆ ਹਿਲਿਆ ਤੂੰ ਮੇਰਾ ਸਾਰਾ ਕੁਝ ਚੱਕ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਕੱਢੋ, ਪਿੱਛੇ ਪੈਰ ਕੱਢ ਲਿਓ। ਖੜ ਜਾਓ, ਖੜ ਡੈਡੀ, ਤੁਸੀਂ ਉੱਥੇ ਰੱਖੋ, ਲੋਈ ਤੇ ਹੀ ਰੱਖੋ ਪੈਰ।
ਖੜ ਜਾ, ਤੂੰ ਥੱਲੇ ਹੀ ਰੱਖ।
ਹਜੇ ਵਿੱਚ ਹੋ ਆ ਮਣੀ, ਮਣੀ ਵਿੱਚ।
ਤੂੰ ਮੈਂ ਆਪੇ ਕੱਢ ਲੂੰਗਾ।
ਆਹ ਹਿਲਿਆ।
ਭਾਈ ਦੇਖੋ, ਖੋਲ ਲਿਆ ਆਪਾਂ ਪੈਰ ਵੀ ਵਿੱਚੋਂ ਵਿਚਾਰਾ।
ਕੈਂਚੀ ਨਾਲ ਮਾਰ।
ਜਿਵੇਂ ਆਪਾਂ ਹੁਣ ਤੁਹਾਨੂੰ ਪਿੱਛੇ ਬਲੌਗ 'ਚ ਮਾਈਕ੍ਰੋਵੇਵ 'ਚ ਆਲੂ ਦਿਖਾਇਆ ਸੀ ਨਾ, ਵੀ ਜਦੋਂ ਆਲੂ ਰੋਸਟ ਜਿਹਾ ਹੋ ਗਿਆ ਸੀ ਤੇ ਉਹ ਕਿਵੇਂ ਦਾ ਹੋ ਗਿਆ ਸੀ ਨਾ, ਉਵੇਂ ਦਾ ਡੈਡੀ ਦਾ ਪੈਰ ਜਾ ਦੇਖੋ, ਇੱਥੋਂ ਐ ਜਿਵੇਂ ਪਿਆ ਪੈਰ।
ਆ ਲਾ ਲਾ ਦਵਾਈ ਲੱਗੇ।
ਚਲੋ ਜੀ, ਫਾਈਨਲੀ ਆਪਾਂ ਪਲਾਸਟਰ ਖੋਲਤਾ। ਚਲੋ, ਵਾਹਿਗੁਰੂ ਦੀ ਹੈਲਪ ਨਾਲ ਨਾਲ ਨਾਲ।
ਚਲੋ ਜੀ, ਠੀਕ ਹੈ ਸਰ, ਐਕਸਪੀਰੀਅੰਸ ਕਿਵੇਂ ਰਿਹਾ ਤੁਹਾਡਾ ਖੋਲਣ ਦਾ?
ਵਾਹਿਗੁਰੂ
ਚਲੋ ਜੀ, ਫਾਈਨਲੀ ਡਨ।
ਵਾਹਿਗੁਰੂ ਸਤ।
ਵਾਹਿਗੁਰੂ ਜੀ ਵਾਹਿਗੁਰੂ। ਮਸਾਹਾ ਹੱਥ ਮਲ ਦੋ, ਹਵਾ ਲੱਗੂ ਪੈਰ ਨੂੰ। ਚਲੋ ਜੀ, ਫਿਰ ਹੁਣ ਤੁਹਾਨੂੰ ਫਿਰ ਮਿਲਾਂਗੇ ਠਹਿਰ ਕੇ, ਠਹਿਰ ਕੇ ਮਿਲਦੇ ਆ।
ਆ ਚੀਜ਼ ਸੀ
ਪਲਾਸਟਰ ਖੋਲਤਾ ਆਪਾਂ ਜੀ, ਡਨ।
ਲਓ ਜੀ, ਹੁਣ ਕਰਤੀ ਡੈਡੀ ਦੀ ਕੇਅਰ ਸ਼ੁਰੂ, ਆਫਟਰ ਕੇਅਰ, ਮਤਲਬ ਪਲਾਸਟਰ ਵਗੈਰਾ ਪਾ ਕੇ, ਮਤਲਬ ਹਲਦੀ ਵਗੈਰਾ ਪਾ ਕੇ ਨਾ ਡੈਡੀ ਨੂੰ ਪਲਾਸਟਰ ਉਤਾਰ ਕੇ।
ਆਫਟਰ ਕੇਅਰ ਹੈ ਇਹ ਪਲਾਸਟਰ ਤੋਂ। ਐਂਟੀਬਾਇਓਟਿਕ ਪਾਣੀ ਨਾਲ ਆਪਾਂ ਹੁਣ ਧੋਵਾਂਗੇ, ਨਮਕ ਹਲਦੀ।
ਕਿੱਦਾਂ ਲੱਗ ਰਿਹਾ ਆਪਾਂ?
ਵਧੀਆ।
ਉਹ ਡੈਡੀ ਕਹਿੰਦੇ ਐ ਲੱਗਦਾ ਮੈਨੂੰ ਜਿਵੇਂ ਮੇਰਾ ਕਿਲੋ ਭਾਰ ਦੋ ਲਾਤਾ ਹੋਵੇ ਪੈਰ,
ਵਜਨ ਵਾ ਹੁਣ 2 ਕਿਲੋ ਵਜਨ ਜਿਹਾ ਲੈ ਗਿਆ ਹੁਣ।
2 ਕਿਲੋ। ਦੇਖ ਆਹ ਦੇਖ ਡੈਡੀ, ਡੈਡੀ ਦੇਖ, ਅਰੇ ਆਹ ਦੇਖੋ
ਸਮਾਨ ਆ ਸਾਡਾ ਜੀ ਦੇਸੀ, ਜਿਹਦੇ ਨੇ ਖੋਲਿਆ ਹੈਗਾ ਪਲਾਸਾਂ ਨਾਲ, ਜਿੱਦਾਂ ਮਿਸਤਰੀ ਆਪਾਂ ਨਾ ਕਰਦੇ ਹੁੰਦੇ ਘਰੇ ਆਪਦੇ ਵਰਕਸ਼ਾਪ 'ਚ ਕੰਮ।
ਦੇਸੀ ਸਮਾਨ ਨਾਲ ਖੋਲਿਆ ਹੋਇਆ। ਆਹ ਦੇਖੋ ਤੁਸੀਂ, ਬੰਦ ਸੀ ਨਾ ਪੈਰ ਉਦਣ ਦਾ, ਦੇਖੋ ਕਿੰਨਾ ਮਤਲਬ ਉਹ ਹੋ ਜਾਂਦਾ ਨਾ ਫਿਰ ਵੀ
ਉੱਥੇ ਲੱਤ ਤੇ ਲਾ, ਜਿੱਥੇ ਲੱਤ ਹੋਈ।
ਹਾਂ, ਫੁੱਲ ਆ।
ਹੱਥ ਪਰ ਆਏ ਲੱਤ ਜੀ ਇੱਥੋਂ ਸੁੰਗੜ ਚ ਗਈ।
ਔਰ ਇੱਥੇ ਵਧੀਆ ਸੀ। ਆਹ ਚੀਜ਼ ਹੈ ਇੱਥੇ ਦਾ ਆਹ ਚੀਜ਼ ਸੀ।
ਲਓ ਚੱਕੀ ਪੈਰ ਜੀ। ਫਿਰ ਹੁਣ ਆਪਾਂ ਅੱਜ ਰੋਟੀ ਖਾਣ ਲੱਗੇ ਹਾਂ 12:45, 1 ਵੱਜਣ ਵਾਲਾ। ਅੱਜ ਆਪਾਂ ਪਹਿਲਾਂ ਰੋਟੀ ਖਾ ਲਈ ਕਿਉਂਕਿ ਫਿਰ ਹੋਰ ਕੰਮ ਕਰਨੇ ਆ। ਮੰਮੀ ਗੁਰਦੁਆਰਾ ਸਾਹਿਬ ਗਏ ਨੇ, ਕੱਪੜੇ ਧੋਈ ਜਾਂਦੇ ਆ। ਦੇਖੋ ਖਲਾਰਾ ਪਿਆ ਪਿਆ ਤੇ ਭਾਂਡੇ ਵੀ ਸਾਫ਼ ਕਰਨੇ ਆ। ਇੱਧਰ ਰੋਟੀ ਆ ਗਈ ਜੀ ਆਪਣੀ। ਸਾਹਿਬ ਨੇ ਵੀ ਅੱਜ ਆਇਲਿੰਗ ਕਰਾਈ ਆ, ਮੈਂ ਵੀ ਆਇਲ ਕੀਤੀ ਆ। ਮੈਂ ਤਾਂ ਆਪਦੇ ਆਪ ਲਾਇਆ, ਇਹਨਾਂ ਦੀ ਮੈਂ ਲਾਇਆ, ਅੱਜ ਆਇਲਿੰਗ ਕੀਤੀ ਆ ਦੇਖੋ। ਤੇ ਆ ਦੇਖੋ ਜੀ, ਰੋਟੀ ਆ ਗਈ ਆਪਣੀ, ਮਲਾਈ, ਦਹੀਂ, ਗਾਜਰਾਂ, ਮਟਰ, ਆਲੂ, ਅਦਰਕ। ਕਿਉਂ ਬਈ ਖਾਈਏ? ਹਾਂਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਮੂੰਗੀ ਮਸਰੀ ਸ਼ਾਮ ਨੂੰ। ਤੇ ਬਾਜ਼ਾਰ ਜਾਏ ਸੀ ਆਪਾਂ, ਡੈਡੀ ਲਈ ਸ਼ੂ ਲੈ ਕੇ ਆਏ ਸੀ ਕਿਉਂਕਿ ਪਲਾਸਟਰ ਖੋਲ ਲਿਆ ਪਿੱਛੇ, ਤੁਸੀਂ ਬਲੌਗ 'ਤੇ ਦੇਖਿਆ ਹੋਊਗਾ। ਹੁਣ ਫਿਰ ਉਹ ਗਰਮ ਪੱਟੀ ਵਗੈਰਾ ਬੰਨ੍ਹ ਕੇ ਨਾ ਸ਼ੂ ਪਾ ਲਿਆ ਕਰਨਗੇ। ਅੱਜ ਦਾ ਸਾਰਾ ਦਿਨ ਕੰਮਾਂ 'ਚ ਹੀ ਲੰਘ ਗਿਆ। ਮੰਮੀ ਕੱਪੜੇ ਤੈਅ ਕਰੀ ਜਾਂਦੇ ਆ, ਮੈਂ ਬਣਾ ਰਹੀ ਹਾਂ ਸਬਜ਼ੀ ਰੋਟੀ, ਤੁਹਾਨੂੰ ਦਿਖਾਉਣੇ ਆ। ਮਸਾਲਾ ਆਪਣਾ ਭੁੰਨਿਆ ਗਿਆ ਚੰਗੀ ਤਰ੍ਹਾਂ। ਫਿਰ ਕਹਿ ਦੇਣਗੇ ਕੜਛੀ ਦੇਖ ਕੇ ਵੀਰੇ, ਗੁਰਪ੍ਰੀਤ ਵੀਰੇ ਨੇ ਕਿਹਨੇ ਕਿਹਾ ਸੀ ਵੀ ਖੱਬੂ ਹੋ ਤੁਸੀਂ, ਕੜਛੀ ਤੋਂ ਦੇਖਦੇ ਹੁੰਦੇ ਨੇ ਵੀ ਮੈਂ ਖੱਬੂ ਆ। ਇੱਧਰ ਜੀ ਆਪਣੀ ਮੂੰਗੀ ਮਸਰੀ ਬਣਾਈ ਆ ਆਪਾਂ ਅੱਜ, ਦਾਲ, ਪੀਲੀ ਦਾਲ। ਤੜਕਾ ਲਗਾ ਦਈਏ ਹੁਣ ਇਹਨੂੰ।
ਦੇਖੋ ਜੀ, ਕੱਪੜੇ ਵੀ ਤੈਅ ਹੋਣ ਲੱਗ ਗਏ, ਇੰਨੇ ਕੱਪੜਿਆਂ ਦਾ ਢੇਰ ਲੱਗਿਆ ਪਿਆ। ਉਧਰ ਦੇਖੋ, ਆਹ ਜਵਾਕ ਸਾਡਾ ਫੋਨ ਨਹੀਂ ਛੱਡਦਾ। ਇਹ ਤੋਂ ਫੋਨ ਛਡਾਉਣ ਦਾ ਕੋਈ ਹੱਲ ਦੱਸੋ ਸਾਨੂੰ। ਇੱਕ ਵਾਰੀ ਇੱਕ ਫੋਨ ਧਰਦਾ ਇਹ, ਦੂਜਾ ਚੱਕ ਲੈਂਦਾ, ਇੱਕ ਧਰਦਾ।
ਹੱਲ ਪਤਾ ਕੀ ਹੈ ਜੀ? ਥਾਪੜੇ।
ਥਾਪੜੇ। ਇਧਰ ਡੈਡੀ ਦਾ ਅੱਜ ਪਲਾਸਟਰ ਖੋਲਤਾ, ਗਰਮ ਪੱਟੀ ਬੰਨਤੀ। ਇੱਧਰ ਰੂਟੀਨ ਦੀ ਤਰ੍ਹਾਂ ਚੱਲਦੇ ਨੇ ਬਾਬਾ ਜੀ ਦੇ ਦੀਵਾਨ, ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦੇ।
ਇੱਧਰ ਠੰਡ ਲੱਗੀ ਜਾਂਦੀ ਹੈ।
ਤੇ ਇੱਧਰ ਇਹਦੇ ਥਾਪੜਿਆਂ ਦੀ ਘਾਟ ਆ, ਇਹ ਕਹਿ ਰਿਹਾ ਸੱਚੀ ਹੀ ਘਾਟ ਆ, ਕਿਉਂਕਿ ਇਹ ਫੋਨ ਨਹੀਂ ਧਰਦਾ ਸਾਰਾ ਦਿਨ। ਬੈਗ ਸੈੱਟ ਕਰ ਲਾ ਆਪਦਾ।
ਕਰ ਲਾਂਗੇ ਜੀ।
ਇੱਧਰ ਕੱਪੜੇ ਤੈਅ ਹੋ ਰਹੀ ਹੈ ਸਾਡੀ। ਕੱਪੜਾ ਸੈੱਟ ਕਰ ਲੈ ਪੁੱਤ, ਠੀਕ ਆ। ਇੱਧਰ ਆਪਾਂ ਲਾ ਤਾ ਤੜਕਾ ਆਪਣੀ ਮੂੰਗੀ ਨੂੰ। ਮੰਮੀ ਤੈਅ ਕਰੀ ਜਾਂਦੇ ਕੱਪੜੇ। ਲਓ ਜੀ, ਪੀਲੀ ਦਾਲ ਰੈਡੀ ਹੋ ਗਈ ਆਪਣੀ, ਫੁਲਕੇ ਬਣਾ ਦਈਏ। ਹਾਂਜੀ, ਅੱਜ ਫਿਰ ਆਪਾਂ ਹੁਣ ਆਏ ਆ ਦੁਕਾਨ ਤੇ। ਅੱਜ ਮੈਨੂੰ ਲੱਗਦਾ 9:30 ਹੋਣ ਵਾਲੇ ਆ। ਘਰੇ ਬਹੁਤ ਕੰਮ ਸੀ, ਸੰਡੇ ਨੂੰ ਬਹੁਤ ਕੰਮ ਹੁੰਦੇ ਨੇ। ਤੇ ਆ ਮੇਰੇ ਪਿੱਛੇ ਤੁਹਾਨੂੰ ਆਵਾਜ਼ ਸੁਣਦੀ ਹੋਈ, ਇੱਕ ਆਪਣੇ ਇੱਥੇ ਜਾਗਰਣ। ਅੱਜ ਆਪਾਂ ਲਾਈਵ ਵੀ ਨਹੀਂ ਆਏ ਹੈਗੇ ਅੱਜ, ਕਿਉਂਕਿ ਇਹ ਸੀਗਾ ਲੇਟ ਆਏ ਆ ਸ਼ਾਪ ਤੇ, ਘਰ ਦੇ ਕੰਮ ਨਹੀਂ ਸੀ ਨਿਬੜੇ। ਅੱਜ ਮਨਵੀਰ ਆ ਦੇਖੋ ਸ਼ਾਪ ਤੇ ਖੰਡ ਗੁੜ ਪਵਾਈ ਜਾਂਦਾ, ਠੰਡ ਲੱਗੀ ਜਾਂਦੀ ਹੈ ਕਹਿੰਦਾ।
ਠੰਡ ਲੱਗੀ ਜਾਂਦੀ ਹੈ।
ਹੈਲੋ ਜੀ, ਕਿੱਦਾਂ?
ਆ ਦੇਖੋ ਜੀ।
ਤੇ ਬੀਜੀ ਚੱਲ ਰਿਹਾ ਬਹੁਤ ਦਿਨ ਆਪਣਾ। ਤੇ ਤਾਂ ਇੱਕ ਮੈਂ ਨਾ ਤੁਹਾਡੇ ਨਾਲ ਇੱਕ ਕਲਿੱਪ ਐਡ ਕਰੂੰਗੀ ਪਿੱਛੇ। ਉਹਦੇ 'ਚ ਨਾ ਮੇਰੇ ਪਿੰਡ ਵਾਲੇ ਮੰਮਾ ਨੇ, ਉਹਨਾਂ ਨੂੰ ਨਹੀਂ ਪਤਾ, ਉਹਨਾਂ ਦੇ ਮਤਲਬ ਉਹਨਾਂ ਤੋਂ ਚੋਰੀਆਂ ਮੇਰੇ ਬ੍ਰਦਰ ਨੇ ਵੀਡੀਓ ਬਣਾ ਕੇ ਭੇਜੀ ਆ। ਉਹਨਾਂ ਨੇ ਨਾ ਪੀੜੀ ਦੇ ਟਾਇਰ ਲਵਾ ਲਏ, ਪੀੜੀ ਦੇ ਟਾਇਰ ਲਵਾ ਕੇ ਉਹ ਨਾ ਮਤਲਬ ਵਿਹੜਾ ਧੋਂਦੇ ਫਿਰਦੇ ਆ ਜੀ ਰੋੜ ਰੋੜ ਕੇ ਪਾਈਪ ਨਾਲ। ਇੰਨਾ ਇੰਨਾ ਹਾਸੀ ਆਉਂਦੀ ਆ ਦੇਖ ਕੇ। ਤੇ ਉਹ ਵੀਡੀਓ ਤੁਹਾਨੂੰ ਆਪਾਂ ਐਡ ਕਰੀ ਹੋਊ ਪਿੱਛੇ, ਤੁਸੀਂ ਦੇਖਿਓ। ਤੇ ਉਹਦੇ ਤੇ ਮੰਮੀ ਨੇ ਪੀੜੀ ਦੇ ਟਾਇਰ ਬਣਾ ਕੇ ਘੁੰਮ ਰਹੇ ਨੇ, ਨਾ ਵਿਹੜਾ ਧੋਈ ਜਾਂਦੇ ਨੇ। ਮਤਲਬ ਉਹਨਾਂ ਨੂੰ ਪਤਾ ਨਹੀਂ ਹੈਗਾ, ਉਹਨਾਂ ਦੀ ਇਹ ਵੀਡੀਓ ਬਣਾਈ ਆਪਾਂ ਉਹਨਾਂ ਤੋਂ ਚੋਰੀਆਂ ਬਣਾਈ ਸੀ। ਤੇ ਬਾਕੀ ਇਸ ਬਲੌਗ ਦਾ ਆਪਾਂ ਇੱਥੇ ਹੀ ਕਰਦੇ ਆਂ ਐਂਡ। ਤੁਹਾਨੂੰ ਮਿਲਾਂਗੇ ਇੱਕ ਨਵੇਂ ਬਲੌਗ, ਨਵੇਂ ਵੀਡੀਓ ਨਾਲ। Dhanaula Couple Vlogs ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਤੇ ਹਾਂਜੀ,
ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ।
ਠੀਕ ਆ ਜੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਮਿਲਦੇ ਆ ਤੁਹਾਨੂੰ ਇੱਕ ਨਵੀਂ ਵੀਡੀਓ, ਨਵੇਂ ਬਲੌਗ ਨਾਲ। ਬਣੇ ਰਿਹਾ ਕਰੋ Dhanaula Couple Vlogs ਨਾਲ। ਠੀਕ ਆ ਜੀ, bye, good night to <laughs> good night ਸਾਰਿਆਂ ਨੂੰ।
Bye bye.
ਇਹਨੇ ਗੁੱਡ ਨਾਈਟ ਟੂ ਆਲ ਕਹਿਣਾ ਸੀ, ਉਲਝਾਤਾ। ਠੀਕ ਆ ਜੀ, ਬਾਏ। ਲਓ ਜੀ, ਬਾਏ ਕਰ ਦੋ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਬਾਏ। ਕੱਲ ਨੂੰ ਮਿਲਦੇ ਆ। Like, share, subscribe, okay.
ਕਰ ਦਿਆ ਕਰੋ ਜੀ।